ਹਾਂਜੀ।
ਕੀ ਹਾਂਜੀ?
ਹਾਂ, ਜਦੋਂ ਮੇਰੀ ਕੋਈ ਗੱਲ ਹੀ ਨਹੀਂ ਮੰਨਣੀ ਤੇ ਫਿਰ ਮੇਰੇ ਲਾਗੇ ਕੀ ਆਣ ਕੇ ਫਾਇਦਾ ਬਹਿਣ ਦਾ? ਆਪਣੀ ਮਾਂ ਲਾਗੇ ਬਹੋ ਜਾ ਕੇ।
ਯਾਰ ਅੱਗੇ ਮੈਂ ਕਿਹਦੀਆਂ ਮੰਨਦਾ ਵਾਂ? ਮੰਮੀ ਦੀ ਵੀ ਸੁਣਨੀ ਪੈਂਦੀ ਆ, ਪਰ ਤੇਰੀਆਂ ਸਾਰੀਆਂ ਮੰਨਦਾ ਵਾਂ।
ਹਾਂ, ਬਹੁਤ ਕਿਤੇ ਕਿ ਮੇਰੀਆਂ ਲੇਖਾ ਕਿਤੇ ਮੇਰੀਆਂ ਗੱਲਾਂ ਮੰਨਦੇ ਤੁਸੀਂ। ਸਭ ਪਤਾ ਮੈਨੂੰ ਜਿੰਨੀਆਂ ਕਿ ਮੇਰੀਆਂ ਗੱਲਾਂ ਮੰਨਦੇ ਜੇ। ਇੱਥੇ ਤੁਸੀਂ ਮੈਨੂੰ ਹਾਂ ਕਰ ਦੇਣੀ ਹੁੰਦੀ, ਬਾਹਰ ਜਾ ਕੇ ਤੁਹਾਨੂੰ ਮੰਮੀ ਨੇ ਜਿੱਦਾਂ ਕਹਿਤਾ ਤੁਸੀਂ ਮੰਮੀ ਪਿੱਛੇ ਲੱਗ ਜਾਣਾ ਹੁੰਦਾ ਵਾ।
ਉਹ ਮੈਨੂੰ ਇਹ ਹੁੰਦਾ ਵੀ ਚੱਲ ਲੜਾਈ ਨਾ ਹੋਵੇ, ਬਸ ਇਹੋ ਆ ਵੀ ਲੜਿਆ ਨਾ ਕਰੋ।
ਮੰਮੀ ਨਹੀਂ ਰੁੱਸਣੀ ਚਾਹੀਦੀ, ਘਰ ਦੀ ਭਾਵੇਂ ਰੁੱਸ ਜੇ ਹਨਾ।
ਉਹ ਦੋਵੇਂ ਨਹੀਂ ਰੁੱਸਣੀਆਂ ਚਾਹੀਦੀਆਂ, ਉਹ ਵੀ ਮਾਂ ਵਾ, ਮਾਂ ਨੂੰ ਮਾਂ ਦੀ ਜਗ੍ਹਾ ਰੱਖਣਾ ਪੈਣਾ ਵਾ।
ਮਾਂ ਨੂੰ ਤਾਂ ਤੁਸੀਂ ਬਾਹਰ ਜਾ ਕੇ ਝੱਟ ਮਨਾ ਲੈਂਦੇ ਤੇ ਮੈਂ ਰੁੱਸੀ ਰਹਿੰਦੀ ਹਾਂ, ਮੇਰਾ ਕੋਈ ਹੁੰਦਾ ਹੀ ਨਹੀਂ ਫਿਕਰ ਤੁਹਾਨੂੰ।
ਚੱਲ ਤੂੰ ਵੀ ਮੰਨ ਜਾ, ਦੱਸ ਮੈਨੂੰ ਕੀ ਲੈਣਾ ਵਾ?
ਹਾਂ, ਮੈਂ ਨਹੀਂ ਮੰਨਣਾ। ਕੀ ਲਿਆ ਕੇ ਦੋਗੇ ਮੈਨੂੰ?
ਕੋਈ ਖਾਣ ਪੀਣ ਲਈ ਕੁਛ।
ਮੈਨੂੰ ਨਹੀਂ ਖਾਣ ਪੀਣ ਨੂੰ ਕੁਛ ਵੀ ਚਾਹੀਦਾ। ਖਾਣ ਪੀਣ ਤੋਂ ਬਗੈਰ ਹੀ ਚੰਗੀ ਆ ਮੈਂ।
ਕਿਉਂ?
ਨਹੀਂ ਨਹੀਂ, ਧੰਨਵਾਦ ਤੁਹਾਡਾ ਪੁੱਛਣ ਵਾਸਤੇ ਵੀ।
ਯਾਰ ਫਿਰ ਹੋਰ ਮੈਂ ਦੱਸ ਕਿੱਦਾਂ ਫਿਰ ਕੀ ਕਰ ਸਕਦਾ ਵਾਂ?
ਜੇ ਮੈਂ ਕੁਛ ਮੰਗ ਲਿਆ ਰੁਪਈਏ, ਤੁਸੀਂ ਕਹਿਣਾ ਮੇਰੀ ਜੇਬ 'ਚ 30 ਆ, 30 ਨਹੀਂ ਭੱਜਣੇ, ਤੇ ਕੀ ਫਾਇਦਾ ਫਿਰ?
ਤੇ ਲਿਆ ਕੇ ਚੱਲ ਮੈਂ ਜਿੱਥੋਂ ਮਰਜ਼ੀ ਦਵਾਂ, ਜਦੋਂ ਮੈਂ ਕਹਿਣ ਡਿਆ ਵਾਂ ਕੀ ਚਾਹੀਦਾ ਫਿਰ ਤੂੰ ਦੱਸ ਦੇ।
ਤੇ ਜੇ ਮੈਂ ਸੂਟ ਮੰਗ ਲਿਆ ਤੇ ਲਿਆ ਦੋਗੇ?
ਚੱਲ ਤੂੰ ਮੇਰੇ ਨਾਲ ਸਵੇਰੇ ਤੁਰ ਪਈ ਫਿਰ, ਜਾਂ ਫਿਰ ਵੇਲਾ ਜੇ ਅੱਜ ਹੀ ਜਾਣਾ ਤੇ ਅੱਜ ਹੀ ਚੱਲ ਜਾਂਦੇ ਆ ਬਾਜ਼ਾਰ 'ਚ।
ਪੈਸੇ ਕਿੱਥੋਂ ਲਿਆਉਣੇ ਆ?
ਉਹ ਪੈਸੇ ਮੈਂ ਲੈ ਲੈਣੇ ਮੰਮੀ ਕੋਲੋਂ, ਕੋਈ ਨਾ ਕੋਈ ਲਾ ਦੂੰਗਾ ਬਹਾਨਾ ਬਹੂਨਾ।
ਝੂਠ ਸੱਚ ਬੋਲ ਕੇ।
ਆਹੋ ਤੇ ਹੋਰ ਕੀ।
ਬੱਲੇ ਤੇਰੇ, ਹੁਣ ਝੂਠ ਹੀ ਬੋਲਣ ਵਾਲੇ ਰਹਿ ਗਏ ਆ। ਮਾਂ ਨੂੰ ਹੁਣ ਝੂਠ ਬੋਲੇਗਾ ਜਨਾਨੀ ਦੇ ਮਗਰ ਲੱਗ ਕੇ?
ਮੰਮੀ ਆਪਾਂ ਤੇ ਕੋਈ ਹੋਰ ਗੱਲ ਕਰਨ ਡਈ, ਮੈਂ ਉਹ ਥੋੜੀ।
ਪਤਾ ਮੈਨੂੰ, ਮੈਂ ਸੁਣਦਾ ਸਭ ਕੁ, ਮੈਂ ਬੋਲੀ ਨਹੀਂ ਹੈਗੀ। ਇੰਨੇ ਕੁ ਨੂੰ ਪਾਲ ਕੇ ਏਡਾ ਵੱਡਾ ਕੀਤਾ, ਝੂਠ ਬੋਲਣ ਨੂੰ ਕੀਤਾ ਵਾ? ਅਕਲ ਕਰ, ਥੋੜੀ ਬਹੁਤੀ ਅਕਲ ਕਰ। ਕਿਉਂ ਨਹੀਂ ਅਕਲ ਆਉਂਦੀ ਤੈਨੂੰ?
ਤੇ ਫਿਰ ਮੈਨੂੰ ਦੇ ਦਿਆ ਕਰੋ, ਨਾ ਝੂਠ ਬੋਲਿਆ ਕਰੂੰਗਾ।
ਝੂਠ ਬੋਲਣ ਨੂੰ ਮਜਬੂਰ ਕੌਣ ਕਰਨ ਡਿਆ ਹੁਣ ਤੈਨੂੰ? ਮਿਲਦਾ ਤੁਹਾਨੂੰ ਕੀ ਨਹੀਂ, ਇਹ ਦੱਸੋ ਨਾ, ਕੀ ਨਹੀਂ ਮਿਲਣ ਡਿਆ ਤੁਹਾਨੂੰ?
ਮੰਮੀ, ਇੱਕ ਮਿੰਟ ਸਾਬੀ, ਮੰਮੀ ਦੀ ਗੱਲ ਸੁਣੀ ਜੇ?
ਕੀ ਮਿਲਦਾ ਵਾ?
ਮੰਮੀ ਨੇ ਭਲਾ ਕੀ ਕਿਹਾ? ਕਹਿੰਦੇ ਤੈਨੂੰ ਮਜਬੂਰ ਕੌਣ ਕਰਨ ਡਿਆ ਝੂਠ ਬੋਲਣ ਵਾਸਤੇ?
ਤੇ ਮੈਂ ਸੱਚ ਹੀ ਕਹਿਣ ਡਈ ਆ, ਝੂਠ ਮੈਂ ਇਹਦੇ ਵਿੱਚ ਮਾਰਨ ਕਿਹੜਾ ਨਹੀਂ, ਝੂਠ ਤੇ ਤੁਸੀਂ ਬੋਲਣ ਡਏ ਜੇ, ਝੂਠ ਮਾਰ ਕੇ ਪੈਸੇ ਲੈ ਲਏ ਨੇ ਮੰਮੀ ਕੋ।
ਹਾਂ ਤੇ ਮੰਮੀ, ਜਿਹੜਾ ਆਪਾਂ ਦੋਵੇਂ ਜੀ ਗੱਲ ਕਰਦੇ, ਬਸ ਤੁਸੀਂ ਸਾਡੇ ਗੱਲ ਸੁਣਨ ਵਾਸਤੇ ਬੂਹੇ ਅੱਗੇ ਖੜੇ ਹੁੰਦੇ ਜੇ।
ਤੇ ਮੈਂ ਹੋਰ ਕਿਹੜੇ ਭੋਰੇ 'ਚ ਬਹਿਣਾ? ਮੈਂ ਇੱਥੇ ਬਰਾਂਡੇ 'ਚ ਬੈਠੀ ਸੀ।
ਤੇ ਸਾਡੀਆਂ ਹੀ ਗੱਲਾਂ ਸੁਣਦੀਆਂ ਬਸ ਤੁਹਾਨੂੰ।
ਤੇ ਮੈਂ ਕੰਨਾਂ 'ਚ ਰੂੰ ਲੈ ਲੈਣੀ ਹਨਾ, ਵੀ ਮੇਰੇ ਕੰਨ ਹੀ ਬੰਦ ਕਰ ਦੋ।
ਤੇ ਆਪਾਂ ਪੈਸੇ ਮੰਗਣ ਬਾਹਰ ਚੱਲ ਜਾਈਏ ਕਿਤੇ, ਜਦੋਂ ਤੁਸੀਂ ਦੇਣੇ ਹੀ ਨਹੀਂ ਤੇ ਫਿਰ ਝੂਠ ਸੱਚ ਬੋਲ ਕੇ ਹੀ ਲੈਣੇ ਆ।
ਤੇ ਮਿਲਦੇ ਨਹੀਂ ਤੁਹਾਨੂੰ? ਕੀ ਨਹੀਂ ਮਿਲਣ ਡਿਆ ਤੁਹਾਨੂੰ, ਇਹ ਦੱਸੋ ਨਾ।
ਨਾ ਲੜੋ।
ਬਸ ਤੁਸੀਂ ਦੱਸੋ ਨਾ ਕਿੰਨੇ ਕੁ ਮੰਮੀ ਤੁਹਾਨੂੰ ਪੈਸੇ ਦੇਣ ਡਈ ਆ?
ਹਾਂ ਬਹੁਤ ਦਿੰਦੀ ਆ ਮੰਮੀ ਕੇ ਗਿਣ ਕੇ।
ਤੇ ਤੁਹਾਨੂੰ ਦੇ ਵੀ ਦਵਾਂ ਤਦ ਵੀ ਉਹ ਆ, ਜੇ ਨਾ ਦਵਾਂ ਇੰਨਾ ਚੰਗਾ ਤੇ ਦਇਆ ਨਾ ਕਰਾਂ ਤਦ ਚੰਗਾ ਵਾ।
ATM ਹੀ ਮੇਕ ਹੁੰਦਾ ਤੁਹਾਡਾ।
ਅੱਛਾ, ATM ਹੁਣ ਤੈਨੂੰ ਦੇਦਾ ਹਨਾ, ਤੂੰ ਤੇ ਜਿਹੜੀ ਆਉਣੀ ਤਨਖਾਹ ਉਹ ਉਸੇ ਵੇਲੇ ਜਾ ਕੇ ਹੱਥੋਂ ਡਾ ਕੇ ਕੰਮ ਨਿਬੇੜਨਾ ਉਹਦਾ।
ਬਹੁਤ ਕੇ ਠੀਕ ਆ।
ਜੇ ਤੁਹਾਡੇ ਚਾਲ ਚੱਲਣ, ਜੇ ਤੇ ਤੁਹਾਡੇ ਦੇ ਚੱਲਣ, ਫਿਰ ਘਰ ਬਣ ਗਿਆ। ਘਰ ਵੀ ਤੁਹਾਡੇ ਲਈ ਬਣਾਉਣ ਕਿਹਦੇ ਲਈ ਡਈ ਆ? ਮੇਰਾ ਹੋਰ ਵੀ ਕੋਈ ਹੈਗਾ ਵਾ? ਮੈਂ ਆਪਣੀ ਧੀ ਨੂੰ ਕੀ ਦੇ ਦੇਣਾ? ਧੀਆਂ ਦੇ ਹੱਥਾਂ ਨਾਲ ਦਿੱਤਾ ਹੀ ਲੈ ਜਾਂਦੀਆਂ ਵਾ।
ਮੰਮੀ ਜੇ ਆਹ ਉਮਰੇ ਹੋਣੀ ਨਹੀਂ ਰੀਝਾਂ ਪੂਰੀ ਹੋਣੇ ਤੇ ਬੁੱਢੇ ਬਾਰੇ ਮੈਂ ਆਪਾ ਪਾ ਕੇ ਕੀ ਲਵਾਂਗੀ?
ਨਹੀਂ, ਰੀਝਾਂ ਹੋਰ ਤੇਰੀਆਂ ਹੋਣੀਆਂ ਕਿਹੜੀਆਂ ਪੂਰੀਆਂ? ਕੰਮ ਨੂੰ ਤੂੰ ਨਾ ਹੱਥ ਲਾਵੇਂ, ਕੋਈ ਲੀੜਾ ਲੱਤਾ ਧੋਣਾ ਹੋਵੇ ਆਪਣੇ ਧੋ ਕੇ ਸੁੱਕਣੇ ਪਾ ਲੈਣੀ, ਬਾਕੀ ਵੀ ਤਾਂ ਬੰਦਾ ਪਿੱਛੇ ਹੈਗਾ ਤੈਨੂੰ ਫਿਕਰ ਫਾਕਾ।
ਮੰਮੀ ਮੈਂ ਕੰਮ ਤੇ ਕਰਦੀ, ਹੁਣ ਮੇਰੇ ਕੋਲ ਨੀ ਸਾਰਾ ਦਿਨ ਚੁੱਲ੍ਹੇ 'ਚ ਫੂਕਾਂ ਮਾਰੀ ਜਾਂਦੇ ਤੁਹਾਡੇ ਵਾਂਗੂ। ਹਾਂ, ਤੁਹਾਡਾ ਤੇ ਕੰਮ ਹੀ ਉਹ ਵਾ।
ਨਹੀਂ, ਚੁੱਲ੍ਹੇ 'ਚ ਫੂਕਾਂ ਮਾਰੀ ਜਾਂਦੇ ਆ, ਫਿਰ ਪਿਛਲੇ ਨੂੰ ਕਹਿਣਾ ਮੈਨੂੰ ਗੈਸ ਭਰਾ ਦਿਆ ਕਰੋ, ਮੇਰੇ ਕੋਲ ਨਹੀਂ ਫਿਰ ਇੰਨੇ ਗੈਸ ਭਰਾਈ ਜਾਂਦੇ।
ਅੱਛਾ ਵਿਆਹੀ ਮੈਂ ਇੱਥੇ ਆਈ ਤੇ ਪਿਛਲੇ ਵੱਲੋਂ ਜਾਵਾਂ ਮੈਂ ਹੁਣ ਗੈਸ ਲੈਣ।
ਤੇ ਫਿਰ ਮੈਂ ਜਿੰਨੇ ਕੁ ਜੋਗੀ ਹੈਗੀ ਉਹਨਾਂ ਤੇ ਫਿਰ ਮੈਂ ਕਰਨ ਡਈ।
ਭਰਾਵਾ ਨਾ ਲੜੋ, ਨਾ ਕਰੋ ਇਦਾਂ ਦੇ ਕੰਮ, ਨਹੀਂ ਤੇ ਜੁੰਡਿਓ ਜੁੰਡੀ ਹੋ ਲੋ ਫਿਰ।
ਜੁੰਡੀ ਵਾਲਾ ਉਹਨੂੰ ਨਹੀਂ ਹਟਾ ਸਕਦਾ, ਮੇਰੇ ਦੁਆਲੇ ਹੋ ਜਾਇਆ ਕਰ।
ਕੀ ਹਟਾਵਾਂ ਉਹਨੂੰ?
ਤੇ ਉਹਨੂੰ ਬੋਲਦੀ ਜ਼ਬਾਨ ਬੰਦ ਕਰ।
ਸਿਆਣੀ ਬਿਆਣੀ ਤੇ ਹਟਦੀ ਨਹੀਂ, ਉਹਨੂੰ ਮੈਂ ਕੀ ਹਟਾਵਾਂ ਦੱਸ?
ਉਹ ਜਾ ਕਰ ਕਰ, ਜਾ ਕੇ ਕੰਮ ਕੁਮ ਕਰ ਕੋਈ।
ਆਹੋ।
ਵਿੱਚ ਰੰਨਾ ਕੀ ਗੱਲ ਆ ਜਾਓ, ਪਖੰਡ ਫੜਿਆ ਤੂੰ।
ਆ ਜਾਓ ਫਿਰ ਉਧਰ।
ਤੂੰ ਵੀ ਮਗਰ ਲਾਇਆ ਉਹਨੂੰ।
ਹਾਂ ਤੇ ਮੰਮੀ ਵੇਂਦੀ ਨਾ ਫਿਰ ਮੁੰਡਾ ਆਪਣਾ ਆਪਣੇ ਹੈ ਪੱਲੇ ਨਾਲ ਬੰਨ ਛੱਡਦੀ ਉਹਨੂੰ।
ਵਿਆਹੁੰਦੀ ਨਾ, ਵਿਆਹੀ ਦੇ ਹੀ ਆ ਮੁੰਡੇ, ਪਰ ਤੇਰੇ ਵਰਗੀਆਂ ਨੌਵਾਂ ਨਹੀਂ ਆਉਂਦੀਆਂ।
ਆਹੋ ਤੇ ਵਿਆਹ ਕੇ ਕਰਦਾ ਵੀ ਮਾਵਾਂ ਕਹਿੰਦੀਆਂ ਵੀ ਸਾਡੇ ਵੱਸ ਚ ਹੀ ਰਹਿ, ਕਿਤੇ ਨਹੁੰ ਲਾਗੇ ਨਾ ਜਾ ਕੇ ਬਹਿ ਜਾ। ਸਾੜਾ ਤੇ ਤੁਹਾਨੂੰ ਇਹ ਕਰਦਾ ਈ ਵੀ ਮੇਰੇ ਲਾਗੇ ਅੰਦਰ ਕਾਹਨੂੰ ਬੈਠਾ ਸੀ ਉਹ।
ਮੈਨੂੰ ਸਾਰਾ
ਜਾ ਜਾਓ, ਮੰਮੀ ਚਲ ਗਈ ਆ ਬਾਹਰ।
ਇਹ ਆ ਵੀ ਤੂੰ ਪੱਟੀਆਂ ਪੜਾਈ ਜਾ, ਮੰਮੀ ਕੋ ਆਹ ਝੂਠ ਮਾਰਨਾ, ਉਹ ਮਾਰਨਾ, ਆਹ ਗੱਲਾਂ ਨਹੀਂ ਨਾ ਆਪਣੀਆਂ ਦੱਸਦੀ, ਮੰਮੀ ਦੀਆਂ ਗੱਲਾਂ ਦੀਦੀਆਂ, ਆਪਣੀ ਗੱਲ ਤੈਨੂੰ ਕਿਉਂ ਨਹੀਂ ਦੀਦੀ?
ਜੇ ਮੰਮੀ ਤੁਸੀਂ ਸੁਣ ਨਹੀਂ ਰਹੇ ਫਿਰ ਚੰਗੀ ਤਰ੍ਹਾਂ ਸੁਣ ਲੈਂਦੇ। ਮੈਂ ਉਹਨੂੰ ਕਿਹਾ ਸੀ ਝੂਠ ਮਾਰਨ ਨੂੰ ਕਿ ਉਹਨੇ ਆਪੇ ਕਿਹਾ ਸੀ ਝੂਠ ਮਾਰਦਾ ਮੈਂ ਮੰਮੀ ਨੂੰ?
ਮਾਰਦਾ ਨਹੀਂ, ਹੁਣ ਆਈ ਆ ਤੂੰ ਤੇ ਤੂੰ ਵੀ ਦੱਸਣ ਡਈ ਚਾਚਾ ਨੂੰ।
ਇਹੋ ਜਿਹੀਆਂ ਮਾਵਾਂ ਨੂੰ ਤੇ ਪੁੱਤ ਵਿਆਹੁਣੇ ਹੀ ਨਹੀਂ ਚਾਹੀਦੇ, ਜਿਹੜੀਆਂ ਕਹਿੰਦੀਆਂ ਪੁੱਤ ਬਸ ਸਾਡੇ ਨਾਲ ਹੀ ਬੰਨ ਕੇ ਰਹਿ ਜੇ। ਸਿਆਪਾ ਅੰਤਰ।
ਦੁੱਧ ਪਾਉਣਾ ਮੇਰੇ ਪੁੱਤ ਨੇ? ਇਧਰ ਵੇਖ, ਆ ਲੈ, ਆ ਦੁੱਧ ਪਾਉਣਾ ਵਾ? ਦੁੱਧ ਮਾਈ ਪੀ ਲੋ। ਅਰੇ ਆ ਮਾਈ ਪਾ ਕੇ ਦਵਾਂ। ਉਰੇ ਆ ਮੇਰੇ ਪੁੱਤ, ਆ ਮਾਈ ਪੀ ਲੋ ਮਾਈ। ਚੱਲ ਦੁੱਧ ਲੈ, ਦੁੱਧ ਲੈ ਲੋ, ਦੁੱਧ ਲੈ ਲੋ। ਬੋਤਲ ਧੋ ਕੇ। ਇੱਕ ਤੇ ਨਾ ਭਾਬੀ ਦਾ ਕੋਈ ਹਾਲ ਨਹੀਂ ਆ। 20 ਵਾਰੀ ਕਿਹਾ ਵਾ ਕਿ ਬੋਤਲ ਨੂੰ ਧੋ ਕੇ ਖੋਲ ਕੇ ਰੱਖਿਆ ਕਰ, ਗੈਸ ਬਣ ਜਾਂਦੀ। ਉਹ ਕੰਮ ਨਹੀਂ ਕਰਨਾ, ਜਿੰਨੀ ਵਾਰੀ ਮਰਜ਼ੀ ਕਹਿ ਲੋ। ਦੁੱਧ ਪੀਣਾ ਵਾ ਕਿ ਮਾਈ ਪੀਣਾ ਪੁੱਤ ਨੇ? ਮਾਈ ਬਾਦਾ ਉਹ ਪੀਣਾ ਵਾ? ਚਲੋ ਉਹ ਦਿੰਨੀ ਆ।
ਨਹੀਂ, ਤੈਨੂੰ ਕਿੱਡਾ ਫਿਕਰ ਪਿਆ, ਜਿਹਦਾ ਮੁੰਡਾ ਉਹਨੂੰ ਤਾਂ ਫਿਕਰ ਨਹੀਂ ਮਾਸਾ ਵੀ, ਵੀ ਪਾਣੀ ਦੇਣਾ ਕਿ ਚਾਹ ਦੇਣੀ ਕਿ ਦੁੱਧ ਦੇਣਾ ਵਾ।
ਤੇ ਮੰਮੀ ਦੱਸ ਨਿਆਣੇ ਨਾਲ ਕਾਹਦਾ ਵਾ? ਉਹ ਹੁਣ ਵਿਚਾਰਾ ਮੰਗਣ ਡਿਆ ਸੀ।
ਬਸ ਆਪਣਾ ਹੀ ਮੂੰਹ ਸਿਰ ਲਿੰਬਣ ਦਾ ਸ਼ੌਂਕ ਹੀ ਆ, ਵੇਖ ਉਹਦਾ ਮੂੰਹ, ਵੇਖ ਉਹਦੇ ਕੱਪੜੇ, ਸਾਰਾ ਲਿਬੜਿਆ ਤਿਬੜਿਆ ਵਾ।
ਕੁਛ ਨਹੀਂ ਹੁੰਦਾ, ਹੁਣ ਉਹ ਨਹੀਂ ਇੱਕ ਕਰਦੀ, ਧਿਆਨ ਨਹੀਂ ਦਿੰਦੀ ਤੇ ਬਾਰ-ਬਾਰ ਕਹਿਣ ਦਾ ਕੀ ਫਾਇਦਾ, ਐਵੇਂ ਲੜਾਈ ਪਾਈ ਜਾਣੀ। ਕੀ ਹੋਇਆ ਸੀ ਅੰਦਰ ਰੌਲਾ ਕਾਹਤੋਂ ਮੈਂ ਦਿੰਨੀ ਆਪਣੇ ਪੁੱਤ ਨੂੰ ਦੁੱਧ।
ਹੋਣਾ ਕੀ ਆ? ਮੇਰੀ ਸੁਣ ਗੱਲ, ਨਾ ਮਾਰੇ ਤੂੰ ਝੂਠ, ਨਾ ਮਾਰਿਆ ਕਦੀ ਸਾਬੀ ਨੇ, ਤੇ ਉਹ ਵੇ ਸਾਬੀ ਨੂੰ ਮਜਬੂਰ ਕਰਨ ਦੀ ਝੂਠ ਮਾਰਨ ਤੋਂ।
ਕੋਈ ਗੱਲ ਹੋਈ ਹੋਊਗੀ।
ਗੱਲ ਹੋਈ ਕਾਹਦੀ ਆ, ਪਤਾ ਨਹੀਂ ਕਿਹੜੀ ਗੱਲੋਂ ਆਖਣ ਡਏ ਪੈਸੇ ਚਾਹੀਦੇ ਆ, ਤੇ ਉਹ ਆਂਦਾ ਚੱਲ ਮੇਰੇ ਨਾਲ ਹੱਥ ਵਲ ਤੇ ਮੈਂ ਤੈਨੂੰ ਮੰਮੀ ਕੋ ਝੂਠ ਝਾਟ ਮਾਰ ਕੇ ਪੈਸੇ ਲੈ ਲੈਣਾ।
ਵੇਲਾ ਮਾਤਾ ਘੱਟ ਨਹੀਂ ਓ, ਰਸੋਈ 'ਚ ਜਾ ਕੇ ਤੇ ਧੀ ਨੂੰ ਪੰਪ ਦੇਣ ਡਈ ਆ ਵੀ ਕੰਮ ਨੂੰ ਨਾ ਹੱਥ ਲਾ, ਨਹੀਂ ਕਰਨਾ ਤੇ ਨਾ ਕਰ, ਮੈਨੂੰ ਅਹਿਸਾਨ ਵਾ। ਮਨਜੀਤ ਚੰਗੀ ਆ, ਮਾਤਾ ਹੀ ਵਿੱਚ ਪਵਾੜੇ ਦੀ ਜੜ ਵਾ ਲੱਗਦਾ। ਕਰਦੀਆਂ ਰਹੋ, ਮੇਰਾ ਕਿਹੜਾ ਸਿਹਤ ਤੇ ਅਸਰ ਹੋਣਾ, ਇੱਧਰੋਂ ਸੁਣ ਕੇ ਇੱਧਰੋਂ ਮੈਂ ਕੱਢ ਦੇਣੀ।
ਪਰ ਆਹ ਤੇ ਬੜੀ ਗਲਤ ਗੱਲ ਆ ਇਹਨਾਂ ਵਾਸਤੇ। ਅੱਜ ਝੂਠ ਮਾਰਿਆ, ਕੱਲ ਨੂੰ ਫੇਰ ਮਾਰਨਗੇ। ਏਦਾਂ ਹੀ ਦਾਅ ਲਾਉਂਦੀ ਆ।
ਐਵੇਂ ਦਾਅ ਲਾਉਂਦੀ?
ਮੈਂ ਆਪ ਕਈ ਵਾਰੀ ਮਾਂ ਸੁਣਿਆ ਵਾ। ਇਹ ਇਹਨਾਂ ਦਾ ਨਹੀਂ ਕੋਈ ਭਾਅ ਢੱਕਣ ਹੈਗਾ, ਇਹ ਬੜੀ ਚਲਾਕ ਵਾ। ਮੈਂ ਤਾਂ ਉਦਾਂ ਚੁੱਪ ਕੀਤੀ ਰਹਿੰਦੀ ਵੀ ਚੱਲ ਟਾਈਮ ਪਾਸ ਹੋਈ ਜਾਵੇ, ਟਾਈਮ ਪਾਸ ਹੋਈ ਜਾਵੇ।
ਟਾਈਮ ਪਾਸ ਇਦਾਂ ਨਹੀਂ ਹੁੰਦਾ ਹੁੰਦਾ, ਸਾਰੇ ਦੇ ਪੱਲੋਂ ਵੱਖੇ ਵੱਖੇ ਹੋਣ ਤੇ ਫਿਰ ਟਾਈਮ ਪਾਸ ਨਹੀਂ ਹੁੰਦਾ। ਸਾਂਝੇ ਘਰ 'ਚ ਇਦਾਂ ਹੀ ਹੁੰਦਾ ਹੁੰਦਾ ਵਾ। ਫਿਰ ਤੇ ਚਾਹੇ ਨਾ ਇਹਨੂੰ ਕੰਮ ਦਾ ਫਿਕਰ, ਨਾ ਕੋਈ ਧੰਦੇ ਦਾ ਫਿਕਰ, ਕੰਮ ਤੇ ਛੱਡ, ਮੁੰਡੇ ਆਪਣੇ ਦਾ ਨਹੀਂ ਫਿਕਰ, ਮੁੰਡੇ ਦੀ ਹਾਲਾਤ ਵੇਖ ਕਿੱਦਾਂ ਦੇ ਹੋਏ ਆ।
ਉਹ ਹੁਣ ਵਿਚਾਰਾ ਦੁੱਧ ਮੰਗਣ ਡਿਆ ਸੀ ਤੇ ਫੇਰ ਚੱਲ ਗਿਆ ਸੀ, ਉਹ ਪਾਣੀ ਪਾਣੀ ਕਰਦਾ। ਭਾਬੀ ਨੂੰ ਮੈਂ ਕਿੰਨੀ ਵਾਰੀ ਕਿਹਾ, ਬੋਤਲ ਪਤਾ ਨਹੀਂ ਮੈਂ ਕਿੰਨੀ ਕੁ ਵਾਰੀ ਕਿਹਾ
ਬੋਤਲ ਤੂੰ ਜੇ ਨਾ ਧੋਵੇਂ ਤੇ ਆਪੇ ਧੋਵੇ ਨਾ।
ਨਿਆਣੇ ਨਾਲ ਫਿਰ ਪਈ ਰਹਿੰਦੀ ਆ, ਪਈ ਰਹਿੰਦੀ ਆ ਉੱਤੇ।
ਨਿਆਣੇ ਨਾਲ ਪਈ ਰਹਿੰਦੇ ਆ, ਤੈਨੂੰ
ਉਹ ਮੱਖੀਆਂ ਭਿਣ ਭਿਣ ਕਰਦੀਆਂ, ਉਹ ਉਹਦੇ ਮੂੰਹ 'ਚ ਦੇ ਦਿੰਦੀ ਆ। ਇੰਨੀ ਅਕਲ ਤੈਨੂੰ ਹੈ ਹੀ ਨਹੀਂ। ਇਹ ਤਾਂ ਹੁਣ ਦੇ ਅਸੀਂ ਥੋੜਾ ਦੇਣੀ ਆ, ਆਪਣੇ ਨਿਆਣੇ ਦਾ ਤੇ ਆਪ ਨੂੰ ਚਾਹੀਦਾ ਨਾ।
ਚੁੱਪ ਕਰਕੇ ਨਾ ਕੰਮ ਜਿੰਨਾ ਕੁ ਹੁੰਦਾ ਨਾ ਓਨਾ ਕੁ ਕਰਿਆ ਕਰ, ਤੂੰ ਹੀ ਭੂਏ ਚੜਾਈ ਆ।
ਚੱਲ ਕੋਈ ਗੱਲ ਨਹੀਂ, ਭੂਏ ਵਾਲੀ ਕੋਈ ਗੱਲ, ਨਿਆਣੇ ਨਾਲ ਨੀ ਮੰਮੀ ਕਰੀਦਾ ਹੁੰਦਾ, ਉਹਨੇ ਹੁਣ ਏਦਾਂ ਦੀ ਰਹਿਣਾ ਵਾ। ਦੁੱਧ ਤੇ ਵਿਚਾਰੇ ਨੂੰ ਮੈਂ ਦਵਾਂ, ਹੱਦ ਹੋਈ ਆ।
ਦਿੰਦੀ ਰਹਿ, ਕਰਦੀ ਰਹਿ, ਕੁੱਤੀਆਂ ਨੇ ਹੋਰ ਸਿਰ ਤੇ ਚੜ ਜਾਣਾ ਵਾ।
ਨਹੀਂ ਚੜਦੀ ਕੋਈ ਨੀ, ਚੜੀ ਨੂੰ ਹੁਣ ਕੀ ਲਾਉਣਾ ਵਾ, ਚੜ ਗਈ ਜਿਹੜੀ ਚੜ
ਚੜਾਉਣੀ ਤੂੰ ਆ ਕੇ, ਓਦਾਂ ਤੇ ਨਹੀਂ ਚੜਨੀ।
ਉਹ ਤੇ ਪਤਾ ਹੀ ਆ ਹੁਣ, ਜਦ ਮੇਰੇ ਕੋਲ ਗਲਤੀ ਹੋ ਗਈ ਆ, ਲਾਡਾਂ ਲਾਡਾਂ ਚ ਲਾਡਲੀ ਭਾਬੀ ਰਾਣੀ, ਭਾਬੀ ਰਾਣੀ ਕਰ ਕਰਕੇ ਮੈਂ ਆਪ ਹੀ ਭੂਏ ਚੜਾ ਲਈ ਆ। ਇਹ ਨਹੀਂ ਪਤਾ ਵੀ ਮੈਨੂੰ ਵੀ ਹੁਣ ਗੱਲਾਂ ਕਰਦੇ ਆ।
ਕੋਈ ਨਹੀਂ ਮਾਤਾ, ਕਰਾ ਲਈ ਮੇਰੇ ਕੋਲੋਂ ਹੀ ਕੰਮ ਕਾਜ। ਹੁਣ ਕਹਿੰਦੀ ਨਾ ਬੁੜੀਆਂ ਪੱਠੇ ਪਾਉਂਦੀਆਂ, ਪਾਇਓ ਭਲਾ, ਵੱਢ ਕੇ ਤੇ ਮੈਂ ਹੀ ਲਿਆਉਣੇ ਆ ਨਾ। ਭਲਾ ਵੇਖੂੰ ਕਿੰਨੇ ਕੁ ਤੂੰ ਵੱਢ ਵੱਢ ਕੇ ਲਿਆਉਂਦੀ ਆ ਤੇ ਕਿੰਨੇ ਕੁਤਰ ਕੁਤਰ ਕੇ ਪਾਉਂਦੀ ਆ। ਆਹ ਤੈਨੂੰ ਕੀ ਪਤਾ ਕਿੰਨੀ ਫੀਡ ਪਾਉਣੀ ਆ ਤੇ ਕੀ ਹਿਸਾਬ ਕਿਤਾਬ ਕਰਨਾ। ਕੋਈ ਨਹੀਂ, ਇੱਥੇ ਬੁੜੀਆਂ ਪ੍ਰਧਾਨ ਹੋਈਆਂ ਵੇਖ ਓਏ, ਹੱਦ ਹੋ ਗਈ ਆ। ਕੋਈ ਬੰਦੇ ਦਾ ਰਾਜ ਹੀ ਨਹੀਂ, ਨਾ ਕੋਈ ਕੰਮ ਕਰਨ ਦਿੰਦੇ ਮੈਨੂੰ। ਜੇ ਮੈਂ ਕੰਮ ਕਰਦਾ ਵਾਂ ਤੇ ਕੰਮ ਨੂੰ ਨੌਲੀ ਜਾਣਾ, ਤੇ ਦੱਸ ਮੈਂ ਕੰਮ ਫ੍ਰੀ ਚ ਕਰਾਂ? ਪੈਸਾ ਧੇਲਾ ਨਹੀਂ ਮੈਨੂੰ ਕੋਈ ਚਾਹੀਦਾ। ਮਾਤਾ ਵੀ ਨਾ, ਕੀ ਬੋਲਾਂ, ਜੇ ਮੈਂ ਉੱਚੀ ਬੋਲਾਂ ਗਵਾਂਢੀਆਂ ਕਹਿਣਾ ਮਾਂ ਨੂੰ ਦਬਕੇ ਮਾਰਦਾ, ਪਿਓ ਚਲ ਗਿਆ ਬਾਹਰ ਤੇ ਵਿਗੜ ਗਿਆ ਵਾ।
ਵੇ ਮੇਰੀ ਗੱਲ ਸੁਣ, ਕੰਮ ਧੰਦਾ ਮੁੱਕ ਗਿਆ, ਆਣ ਕੇ ਲੰਮੇ ਪੈ ਗਿਆ ਵਾ?
ਮੰਮੀ, ਆਪੇ ਤੇ ਤੁਸੀਂ ਆਖਿਆ ਵੀ ਜਨਾਨੀਆਂ ਕਰਦੀਆਂ ਕੰਮ, ਤੇ ਹੁਣ ਕਰ ਲੈਣਾ ਸੀ।
ਵੇ ਥੋੜੀ ਬਹੁਤੀ ਅਕਲ ਕਰ, ਕਿਉਂ ਸ਼ਰਮ ਲਾਹ ਕੇ ਖਾ ਲਈ ਤੂੰ? ਤੈਨੂੰ ਕਿਉਂ ਨਹੀਂ ਅਕਲ ਆਉਂਦੀ?
ਤੈਨੂੰ ਵਿਆਹ ਸੀ ਵੀ ਸੁਧਰ ਜਾਏਗਾ, ਤੂੰ ਤੇ ਹੋਰ ਵਿਗੜ ਗਿਆ।
ਕੋਈ ਨਹੀਂ, ਫਿਰ ਵਿਗੜਿਆ ਨਾ, ਵਿਗੜਿਆ ਰਹਿਣ ਦੋ। ਆਹ।
ਇਸ ਗੱਲ ਤੇ ਆਇਆ ਨਾ ਤੇ ਜਿਹੜੀ ਰੋਟੀ ਪਾਣੀ ਮਿਲਦਾ ਉਹ ਵੀ ਕਰ ਦੂੰ ਬੰਦ।
ਅੱਗੇ ਬਹੁਤ ਮਿਲਦਾ ਮਾਤਾ।
ਨਾ ਤੂੰ ਤੇ ਭੁੱਖਾ ਰਹਿਣਾ, ਤੈਨੂੰ ਤੇ ਮਿਲਦਾ ਕੱਖ ਨਹੀਂ।
ਗੱਲ ਤੇ ਰੋਟੀ ਪਾਣੀ ਦੀ ਥੋੜੀ ਆ, ਗੱਲ ਤੇ ਮੈਨੂੰ ਪੈਸਾ ਧੇਲਾ ਦੇਣ ਦੀ ਆ।
ਪੈਸਾ ਤੇ ਲਾ, ਉਹਨਾਂ ਨੂੰ ਪੱਠਾ ਦੱਥਾ ਪਾਏਗਾ, ਦੁੱਧ ਚੋਏਗਾ, ਵੇਚੇਗਾ, ਪੈਸਾ ਤੇ ਲਾਓ, ਕਿੱਥੋਂ ਆਊ ਪੈਸਾ ਤੇ ਲਾ?
ਪਹਿਲੀ ਗੱਲ, ਮੈਂ ਜੇ ਹੁਣ ਪੱਠੇ ਲੈਣ ਜਾਣਾ ਤਾਂ ਮੈਂ ਮੋਟਰਸਾਈਕਲ ਹੀ ਲੈਣਾ ਈ ਓ। ਮੈਂ ਟੁੱਟੇ ਸਾਈਕਲ ਤੇ ਪੱਠੇ ਪੁੱਠੇ ਨਹੀਂ ਲੈਣ ਜਾਣਾ, ਮੈਂ ਦੱਸ ਤੈਨੂੰ।
ਮੇਰੇ ਕੋ ਹਿੰਮਤ ਹੈ ਨਹੀਂ ਮੋਟਰਸਾਈਕਲ ਲੈ ਕੇ ਦੇਣ ਦੀ, ਸੁਣਦਾ ਨਾ? ਨਾ ਮੈਂ ਲੈਂਦੀ ਨਾ ਮੈਂ ਲੈਂਦੀ ਅੱਜ, ਨਾ ਮੈਂ ਲੈਂਦੀ ਕੱਲ, ਨਾ ਮੈਂ ਲੈ ਕੇ ਦੇਣਾ ਹੀ ਆ ਤੈਨੂੰ ਮੋਟਰਸਾਈਕਲ।
ਆਹੋ, ਹੈ ਨਹੀਂ ਹਿੰਮਤ। ਕਿਉਂ ਨਹੀਂ ਲੈ ਕੇ ਦੇਣਾ?
ਆਪਣੀ ਵਹੁਟੀ ਨੂੰ ਆਖਦਾ ਅੱਜ ਲੈ ਆਉਂਦੀ।
ਅੱਛਾ, ਹੁਣ ਦਾਜ ਮੰਗੂ ਮਾਤਾ ਤੂੰ?
ਤੇ ਮੰਗੂੰਗੀ, ਮੈਂ ਕਿਹੜਾ ਲੋਕਾਂ ਨੂੰ ਮੰਗਣ ਡਈ, ਸਾਰੇ ਮੰਗਣ ਹੀ ਡਏ ਆ।
ਤੇ ਪਹਿਲੇ ਦਿਨ ਹੀ ਇਹ ਗੱਲ ਮੇਰੇ ਨਾਲ ਖੋਲ ਲੈਣੀ ਸੀ ਵੀ ਮੈਂ ਵਿਆਹ ਹੀ ਨਾ ਕਰਾਉਣਾ, ਕਿਸੇ ਤੇ ਭਾਰ ਪਾਉਣਾ ਤੇ।
ਵਿਆਹ ਮੇਰੀ ਸੁਣ, ਕਿਸੇ ਤੇ ਭਾਰ ਨਹੀਂ ਪਾਉਣਾ। ਉਹ ਕਿਹੜੀਆਂ ਮੈਂ ਵਰਤਣੀਆਂ, ਉਹਦੀ ਧੀ ਨਹੀਂ ਵਰਤਣੀਆਂ, ਜੇ ਦੇ ਦੇਣਗੇ ਉਹਦਾ ਮਾਂ ਪਿਓ ਤੇ।
ਕਿਉਂ, ਸਾਨੂੰ ਕੀ ਹੋਇਆ ਵਾ?
ਹਾਂ, ਤੇ ਸਾਨੂੰ ਕਿਹਾ ਤੇ ਕੰਮ ਕਰ, ਕੰਮ ਕਰਨ ਲੱਗਿਆ ਕੀ ਹੁੰਦਾ ਤੈਨੂੰ ਫਿਰ?
ਕੰਮ ਤੇ ਕਰਦਾ, ਫਿਰ ਪੈਸੇ ਦੋ।
ਉਹ ਹਵੇਲੀ ਚ ਵੇਖ ਕੇ ਆਈ ਆ, ਨਾ ਉਹਨਾਂ ਘਰੇ ਕੋਈ ਪੱਠਾ, ਨਾ ਪਾਣੀ, ਨਾ ਕੋਈ ਧਾਣੀ ਉਹਨਾਂ ਨੂੰ।
ਹਾਂ, ਅੱਗੇ ਉਹ ਤੁਹਾਡੇ ਮੂੰਹ ਵੱਲ ਵੇਂਦੀਆਂ ਵਾ।
ਤੁਹਾਡੇ ਮੂੰਹ ਵੱਲ ਹੀ ਵੇਂਦੀਆਂ। ਤੇ ਅੱਜ ਤੈਨੂੰ ਕੀ ਗੋਲੀ ਵੱਜੀ ਆ, ਇੱਥੇ ਆਣ ਕੇ ਪੈ ਗਿਆ? ਉੱਥੇ ਨੀ ਦੀਦਾ, ਡੰਗਰਾਂ ਵੱਲ ਨੀ ਦੀਦਾ?
ਤੇ ਆਪੇ ਤੇ ਤੁਸੀਂ ਆਖਿਆ ਵੀ ਬੁੜੀਆਂ ਕਰ ਲੈਂਦੀਆਂ, ਬੁੜੀਆਂ ਕਰ ਲਿਆ ਕਰਾਂਗੇ, ਆਪਾਂ ਕਰ ਲਿਆ ਕਰਾਂਗੇ, ਤੂੰ ਕੰਮ ਕਰ ਕਰ।
ਇਹ ਕੰਮ ਬੜੀ ਛੇਤੀ ਨੋਟ ਕੀਤਾ, ਜਿਹੜਾ ਮੈਂ ਕਹਿੰਨੀ ਆ ਵੀ ਖਰਚੇ ਵੱਲ ਧਿਆਨ ਦੇ, ਉਹ ਤੇ ਕਦੀ ਨੋਟ ਹੀ ਨਹੀਂ ਕੀਤਾ ਤੂੰ।
ਹਾਂ। ਉਹ ਜਾ ਮੰਮੀ, ਨਾ ਕਰ ਏਦਾਂ ਮੇਰੇ ਨਾਲ, ਨਾ ਕਰ ਧੱਕਾ, ਬਾਅਦ ਚ ਉਹ ਨਾ ਗੱਲ ਹੋਵੇ ਵੀ ਮੈਂ ਕਹਾਂ ਵੀ ਮੈਨੂੰ ਅੱਧੋ ਅੱਧ ਕਰ ਦੋ ਫਿਰ।
ਕਰਕੇ ਦਊਂ ਅੱਧੋ ਅੱਧ, ਤੈਨੂੰ ਅੱਧੋ ਅੱਧ ਕਰਨਾ ਦਵਾਂ? ਤੇਰੇ ਮੂੰਹ 'ਚ ਸੱਚ ਨਿਕਲੀ ਜਾਂਦਾ ਵਾ, ਤੂੰ ਚਾਹੁੰਦਾ ਕੀ ਉਹ ਦੱਸ ਨਾ ਮੈਨੂੰ।
ਸੱਚ ਨਿਕਲ ਹੀ ਆਉਂਦਾ। ਜਾਓ ਕੰਮ ਕਰੋ ਤੁਸੀਂ।
ਆ ਪੱਖੀ ਜੋਗਾ ਰਹਿ ਜਾਏਗਾ, ਪੱਖਾ ਮੈਂ ਵੀ ਬੰਦ ਕਰ ਦੇਣਾ ਈ ਤੇਰਾ, ਮੀਟਰ ਪਟਾ ਦੂੰਗੀ ਫਿਰ।
ਆ ਤਾਂ ਹੀ ਚੱਲਣ ਡਿਆ ਮੈਂ ਕਿਹਾ ਨਾਲੇ ਪ੍ਰੈਕਟਿਸ ਹੋ ਜਾਊਗੀ, ਨਾਲੇ ਉਹ ਉੱਤੇ ਵੀ ਲੱਗਾ ਰੋਣ ਡਿਆ ਸੀ, ਉਹਦੇ 'ਚ ਵੀ 10 ਦਿਨ ਹੋ ਗਏ ਸੈੱਲ ਹੀ ਨਹੀਂ ਪਾਇਆ ਉਹ 'ਚ।
ਸੈੱਲ ਦੀਦਾ ਵਾ ਵੀ ਸੈੱਲ ਮਾਂ ਲਿਆ ਕੇ ਪਾਵੇ, ਤੇ ਜਿਹੜੇ 100-100 ਦੇ ਲਿਆ ਕੇ ਬਰਗਰ ਅੰਦਰ ਵੜ ਕੇ ਖਾ ਲਏ ਨਾ ਦਵੀਂ, ਤੇ 50-50 ਸੈੱਲ ਨਹੀਂ ਆਉਂਦਾ ਇਹ ਚ ਪਾਉਣ ਨੂੰ।
ਬੜੇ ਕੇ ਬਰਗਰ ਅੰਦਰ ਤੂੰ ਮਾਤਾ ਲਿਆ ਲਿਆ ਦਿੰਦੀ ਹੋਣੀ ਆ, ਦਿੰਦੀ ਹੋਣੀ 100-100 ਰੁਪਈਆ।
ਤੇ ਮੈਨੂੰ ਦਿਖਣ ਹੀ ਡਿਆ ਵਾ ਜੋ ਤੂੰ ਕਰਦਾ ਫਿਰਦਾ ਵਾ।
ਹੂੰ, ਠੀਕ ਆ।
ਪਹਿਲਾਂ ਵਾਲੀਆਂ ਗੱਲਾਂ ਤੇਰੇ ਚ ਹੈ ਹੀ ਨਹੀਂ ਸਾਬੀ, ਪਹਿਲਾਂ ਵਾਲਾ ਕਿਉਂ ਨਹੀਂ ਹੈਗਾ ਤੂੰ?
ਮੈਨੂੰ ਨਾ ਮੋਟਰਸਾਈਕਲ ਲੈ ਦੇ ਮਾਤਾ, ਸਾਰਾ ਰੌਲਾ ਖਤਮ ਹੋ ਜੂ, ਵੇਖੀ ਮੈਂ ਕੰਮ ਤੇ ਵੀ ਜਾਣ ਲੱਗ ਪਊਂਗਾ।
ਮੈਂ ਤੈਨੂੰ ਕੀ ਕਿਹਾ ਸੀ? ਮੈਂ ਕਹਿਣ ਡਈ ਆ ਵੀ ਮੋਟਰਸਾਈਕਲ ਨਾ ਆਉਂਦਾ ਹੀ ਮੇਰੇ ਕੋ ਅੱਜ ਤੇ ਨਾ ਆਉਂਦਾ ਹੀ ਮੇਰੇ ਕੋ ਕੱਲ, ਮੇਰੇ ਕੋ ਹੈ ਨਹੀਂ ਤੁੱਕੀ ਵੀ। ਤੇ ਜੇ ਬਹੁਤਾ ਹੀ ਸ਼ੌਂਕ ਆ ਨਾ, ਆਪਣੀ ਘਰ ਦੀ ਨੂੰ ਕਹਿ ਤੇ ਸਹੁਰਿਆਂ ਤੋਂ ਮੰਗਾ ਲਾ।
ਕੋਈ ਨਹੀਂ ਫਿਰ। ਆ ਵੀ ਜਵਾਨ ਹੋਈ ਸਾਡੇ ਵਾਲੀ ਵੀ, ਇਹ ਵੀ ਵਿਆਹੁਣੀ ਆ।
ਵਿਆਹ ਲੂੰਗੀ, ਇਹਦਾ ਫਿਕਰ ਨਹੀਂ ਹੈਗਾ ਤੈਨੂੰ।
ਆਹੋ, ਦਹੀਂ ਫਿਰ ਟਰਾਲੀ ਭਰ ਕੇ, ਦੋ ਟਰਾਲੀਆਂ ਮੰਗਦੇ ਅਗਲੇ ਹੁਣ ਦਾਜ ਦੀਆਂ ਦਹੀਂ।
ਦੇ ਦੂੰਗੀ, ਕੱਲੀ ਕੱਲੀ ਮੇਰੀ ਧੀ ਆ, ਮੈਂ ਦਾਜ ਦਊਂਗੀ।
ਕੋਈ ਨਹੀਂ, ਦਾਜ ਦੇਣਾ ਫਿਰ ਆਪਣੇ ਪੱਲਿਓਂ ਦਿਓ, ਮੇਰੇ ਸਿਰ ਨਾ ਭਾਰ ਪਾਇਓ।
ਮੈਂ ਥੋੜਾ ਲੋਕਾਂ ਵਾਂਗੂ ਕੰਨੋਂ ਫੜ ਕੇ ਖੜਾ। ਆ ਤੂੰ ਜਿੰਨੀ ਕੁ ਕਮਾਈ ਕਰਨ ਡਿਆ, ਤੂੰ ਭਾਰ ਨਾ ਪਾਇਓ ਤੇਰੇ ਸਿਰ, ਤੇਰੇ ਸਿਰ ਦੇ ਅੱਗੇ ਬਹੁਤ ਭਾਰ ਚੁੱਕਿਆ ਤੂੰ।
ਨਾ,
ਜਦ 10 ਰੁਪਈਏ ਦੀ ਚੀਜ਼ ਨਾ ਲਿਆਵੇ ਤੇ ਭਾਰ ਚੁੱਕਿਆ ਹੋਇਆ, ਕਿੱਡਾ ਭਾਰ ਤੇ ਚੜਿਆ ਏ।
ਕੋਈ ਨਹੀਂ, ਚੰਗਾ।
ਵੇ ਇੰਨਾ ਬੋਲਿਆ ਨਾ ਕਰ ਚੰਗਾ, ਤੇਰਾ ਦਿਮਾਗ ਖਰਾਬ ਹੋ ਜਾਣਾ ਇੰਨਾ ਬੋਲ ਬੋਲ ਕੇ।
ਹੋ ਜੇ ਮੰਜੇ ਤੇ ਤੇ ਪਿਆਰ ਨੂੰ ਦਿਮਾਗ ਖਰਾਬ ਹੋ ਜੂ ਤੇ।
ਉਹ ਫਿੱਟੇ ਮੂੰਹ ਤੇਰਾ, ਕੋਈ ਚੱਜ ਦੀ ਗੱਲ ਕੱਢ ਲਿਆ ਕਰ ਮੂੰਹੋਂ, ਤੈਨੂੰ ਕਿਉਂ ਨਹੀਂ ਅਕਲ ਆਉਂਦੀ?
ਪੈਸੇ ਜੋ ਲਾਉਣੇ ਪੈਣੇ ਤਾਂ ਹੀ ਹੁਣ ਲੜਾਈ ਪੇ ਆਉਣ ਡਿਆ ਵਾ। ਤੇਰਾ ਇੱਥੇ ਉਹ ਜਾਓ।
ਪੈਸੇ ਲਾਉਣੇ ਪੈਣੇ, ਪੈਸੇ ਅੱਗੇ ਹੋਰ ਕੋਈ ਦਿੰਦਾ ਤੈਨੂੰ ਹਨਾ?